ਇਸ ਕਾਰਨ ਵੀ ਤਾਂ ਖੁਸ਼ ਹੋ ਤੁਸੀਂ ਬਹੁਤ ਖੁਸ਼ ਆਜੀ ਮੈਂ ਤਾਂ ਲੱਡੂ ਲੈ ਕੇ ਆਈ ਆ ਜੀ ਤੁਹਾਡੇ ਲਈ ਸਾਰਿਆਂ ਲਈ ਖਾਓ ਜੀ ਮੂ ਤਾਂ ਮਿੱਠਾ ਕਰੋ ਮੇਰਾ ਕਿੰਨੇ ਕਿੰਨੇ ਕੇ ਪ੍ਰੇਸ਼ਾਨ ਸੀ ਕਿੰਨੇ ਗੱਲ ਕਰਦੇ ਸੀ ਬਹੁਤ ਜ਼ਿਆਦਾ ਪ੍ਰੇਸ਼ਾਨ ਸੀ ਨਾ ਅਸੀਂ ਸੋ ਸਕਦੇ ਨਾ ਰਾਤ ਨੂੰ ਸਾਡੇ ਬੱਚੇ ਪੜਦੇ ਆ ਜੀ ਉਹਨਾਂ ਤਾਂ ਆ ਕੇ ਸਮਾਨ ਮੰਗਦੇ ਕੁਝ ਤਾਂ ਮਮੀ ਉਹ ਕੀ ਹੁੰਦਾ ਤੁਹਾਨੂੰ ਮੈਨੂੰ ਨਹੀਂ ਪਤਾ ਸੀ ਅਸੀਂ ਮੈਂ ਤੁਹਾਡੇ ਅੱਖਰੋ ਜੱਫਰੂ ਹੈ ਖੁਸ਼ੀ ਦੇ ਆ ਕਿ ਇਹ ਖੁਸ਼ੀ ਦੇ ਆ ਜੀ ਖੁਸ਼ੀ ਤੇ ਆ ਸਾਨੂੰ ਇਹਨਾਂ ਦਾ ਤਾਂ ਦੁੱਖ ਆ ਜੀ ਸਭ ਬਹੁਤ ਖੁਸ਼ ਆ ਜੀ ਉਹਦੀ ਕਾਰਵਾਈ ਤੋਂ ਬਹੁਤ ਖੁਸ਼ ਆ ਸਾਰੇ ਬੱਡੇ ਅਸਲੋਂ ਧੰਨਵਾਦ ਕਰਦੇ ਹਾਂ ਕਰਬਈ ਚਲਦੀ ਰਹਿਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਜੀ ਬਹੁਤ ਖੁਸ਼ ਆਸੀ ਬਹੁਤ ਆਮੰਦੀ ਦਾ ਸੀ ਅਸੀਂ ਬਹੁਤ ਖੁਸ਼ ਹਾਂ ਜੀ ਅਸੀਂ ਬਹੁਤ ਖੁਸ਼ ਹਾਂ ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਜੀ ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਮਾੜਿਆ ਜੀ ਅਸੀਂ ਖੜੇ ਨਹੀਂ ਸਕਦੇ ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ ਹਾਂ ਜੀ ਇਹਦਾ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ ਹਾਂ ਜੀ ਬਹੁਤ ਜੀ ਬਹੁਤ ਜੀ ਬਹੁਤ ਜੀ ਅਸੀਂ ਬਹੁਤ ਪਰੇਸ਼ਾਨ ਸੀ ਕਿ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵੀਡੀਓ ਦਾ ਸਾਰੇ ਪੰਜਾਬ ਪੁਲਿਸ ਦਾ ਜੀ ਕਿ ਇਸ ਕੰਮ ਲਈ ਤੁਹਾਨੂੰ ਬਹੁਤ ਖੁਸ਼ ਆਜੀ ਮੈਂ ਤਾਂ ਲੱਡੂ ਲੈ ਕੇ ਆਈ ਆ ਜੀ ਤੁਹਾਡੇ ਲਈ ਸਾਰਿਆਂ ਲਈ ਖਾਓ ਜੀ ਮੂੰ ਤਾਂ ਮਿੱਠਾ ਕਰੋ ਮੇਰੇ ਕਿੰਨੇ ਕਿੰਨੇ ਕਿ ਪ੍ਰੇਸ਼ਾਨ ਸੀ ਕਿੰਨੇ ਗੱਲ ਚੱਲਦੀ ਸੀ ਬਹੁਤ ਜ਼ਿਆਦਾ ਪ੍ਰੇਸ਼ਾਨ ਸੀ ਨਾ ਸੀ ਬਿਨੇ ਸੌ ਸਕਦੇ ਨਾ ਰਾਤ ਨੂੰ ਸਾਡੇ ਬੱਚੇ ਪੜਦੇ ਆ ਜੀ ਉਹਨਾਂ ਤਾਂ ਆ ਕੇ ਸਮਾਨ ਮੰਗਦੇ ਕੁਝ ਤਾਂ ਮਮੀ ਉਹ ਕੀ ਹੁੰਦਾ ਸਾਨੂੰ ਪੂਰੀ ਨਹੀਂ ਪਤਾ ਜੀ ਅਸੀਂ ਮੈਂ ਤੁਹਾਡੇ ਖਰੇ ਜਫਰੂ ਹੈ ਖੁਸ਼ੀ ਤੇ ਹੈ ਕਿ ਇਹ ਖੁਸ਼ੀ ਤੇ ਹੈ ਜੀ ਖੁਸ਼ੀ ਤੇ ਹੈ ਸਾਨੂੰ ਇਹਨਾਂ ਦਾ ਕੋਈ ਦੁੱਖ ਨਹੀਂ ਸਭ ਬਹੁਤ ਖੁਸ਼ ਆ ਜੀ ਉਸ ਦੀ ਕਾਰਵਾਈ ਤੋਂ ਬਹੁਤ ਖੁਸ਼ ਆ ਸਾਰੇ ਬੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹਿਣੀ ਚਾਹੀ ਖੋਸ਼ ਆ ਸੀ ਬਹੁਤ ਆ ਮੰਦੀ ਦਾ ਹਾਂਜੀ ਅ ਤੁਸੀਂ ਦੇਖ ਸਕਦੇ ਤੁਸੀਂ ਹੁਣ ਚਾਪੀ ਠਲ ਪਾਉਗੀ ਬਹੁਤ ਪਾਉਗੀ ਜੀ ਬਹੁਤ ਪਾਉਗੀ ਬਹੁਤ ਐਕਸ਼ਨ ਤਗੜਾ ਪੁਰਸ ਦਾ ਕਿਰਤੋ ਅਸੀਂ ਧੰਨਵਾਦ ਕਰਦੇ ਹਾਂ ਜੀ